ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜੀ ਕਮੈਂਟ ਕਈ ਲੋਕੀ ਪਾਉਂਦੇ ਆ। ਅੱਛਾ, ਇੱਕ ਬੰਦੇ ਨੇ ਮੈਨੂੰ ਕਮੈਂਟ ਪਾਇਆ, ਉਹ ਕਹਿੰਦਾ ਕਿ ਜਿੰਨਾ ਮਰਜ਼ੀ ਸੱਚ ਬੋਲੀ ਜਾ ਜਾਂ ਜੋ ਮਰਜ਼ੀ ਸੱਚ ਬੋਲੀ ਜਾ, ਤੈਨੂੰ ਦੇਖ ਸੁਣਨ ਵਾਲੇ ਬੰਦੇ ਕਿੰਨੇ ਆ? 1500-1600 ਫੋਲੋਵਰ ਹੈ ਤੇਰੇ, ਉਹ ਕਿੰਨੀ 1000, 2000 ਤੇਰੇ ਵਿਊਜ਼ ਆਉਂਦੇ ਆ ਤੇਰੇ। ਮਹਾਰਾਜ ਬਈ, ਇਹ ਗੱਲ ਕਲੀਅਰ ਹੈ, ਹੁਣ ਤੋਂ ਨਹੀਂ, ਕਈ ਜ਼ਮਾਨਿਆਂ ਤੋਂ, ਕਿ ਜਿਹੜਾ ਬੰਦਾ ਸੱਚ ਬੋਲੇਗਾ, ਸਹੀ ਗੱਲ ਕਰੇਗਾ, ਉਹਨੂੰ ਕੋਈ ਨਹੀਂ ਸੁਣੇਗਾ। ਪਰ ਮੇਰਾ ਜ਼ਮੀਰ ਜਿੰਦਾ, ਮੈਂ ਜਿੰਦਾ ਵਾਂ, ਮੈਂ ਸੱਚ ਬੋਲਾਂਗਾ, ਭਾਵੇਂ ਮੈਨੂੰ ਸੁਣੇ ਨਾ ਨਾ ਸੁਣੇ ਕੋਈ। ਕੱਲ ਨੂੰ ਮੇਰੇ ਆਉਣ ਵਾਲੀ ਪੀੜ੍ਹੀ ਮੇਰੀ ਹੋਏਗੀ, ਅੱਜ ਤੋਂ 50 ਸਾਲ, 40 ਸਾਲ ਪਹਿਲਾਂ ਵੀਡੀਓ ਚੱਲਦੀ ਹੋਏਗੀ, ਘੱਟੋ ਘੱਟ ਇਹ ਤੇ ਕਹੇਂਗੇ ਕਿ ਵੀ ਸਾਡਾ ਬੰਦਾ ਸੱਚਾ ਆਦਮੀ ਸੀ, ਸੱਚ ਬੋਲ ਜਾਂਦਾ ਸੀ, ਗਰਵ ਕਰੇਂਗੇ ਮੇਰੇ ਉੱਪਰ। ਹੋਰ ਵੈਸੇ ਵੀ ਕਦੀ ਵੀ ਦੇਖ ਲੈਣਾ, ਕਿਸੇ ਪਿੰਡ 'ਚ ਨਾ ਤੁਸੀਂ ਇੱਕ ਕੰਮ ਕਰਨਾ, ਕਿਸੇ ਪਿੰਡ 'ਚ ਤੁਸੀਂ ਕਥਾਵਾਚਕ ਰੱਖ ਲਓ, ਜਿਹੜੇ ਕਥਾਵਾਚਕ ਸੱਚ ਬੋਲਦੇ ਹੋਣ, ਉਹ ਕਥਾ ਕਰਨ ਸੱਚ, ਉਹਨੂੰ ਦੇਖਣ ਲਈ ਕਿੰਨੇ ਬੰਦੇ ਆਏਂਗੇ ਪਿੰਡਾਂ 'ਚ। ਹੋਰ ਪਿੰਡਾਂ 'ਚ ਜੇ ਭਾਬੀ ਚੁੰਮਿਆਂ ਵਾਲੀ ਆ ਜੇ ਤੇ ਜਾਂ ਫਿਰ ਉਹ ਇੱਕ ਥਾਰ ਲੈ ਕੇ ਇੱਕ ਉਹ ਸੈਂਡੀ ਸੰਧੂ ਘੁੰਮ ਰਹੇ ਨੇ, ਉਹੋ ਜਿਹੇ ਬੰਦੇ ਆ ਜਾਣ ਜਾਂ ਹੋਰ ਨੱਚਣ ਵਾਲੇ ਕੋਈ ਆ ਜਾਣ, ਤੇ ਉਦੋਂ ਦੇਖੋ ਕਿੰਨੀ ਪਬਲਿਕ ਹੋਏਗੀ। ਤੁਹਾਨੂੰ ਉੱਥੇ ਕਲੀਅਰ ਹੋ ਜਾਏਗਾ ਇੱਕਦਮ ਕਿ ਲੋਕੀ ਸੱਚ ਸੁਣਨਾ ਚਾਹੁੰਦੇ ਨੇ ਜਾਂ ਕੰਜਰਖਾਨਾ ਦੇਖਣਾ ਚਾਹੁੰਦੇ ਨੇ। ਤੇ ਸਾਡੇ ਵਰਗੇ ਜਿਹੜੇ ਬੰਦੇ ਆਪਣੇ ਰਾਈਟ ਸਹੀ ਸਹੀ ਗੱਲ ਕਰ ਰਹੇ ਆ, ਸਾਨੂੰ ਫੋਲੋ ਉਹੀ ਬੰਦਾ ਕਰੇਗਾ ਜਿਹੜਾ ਜੈਨੂਅਨ ਹੋਏਗਾ। ਉਹ ਜੈਨੂਅਨ ਦੀ ਕਮੀ ਹੈ ਸਮਾਜ 'ਚ। ਹੋਰ ਬਾਕੀ ਬਈ ਲੱਖਾਂ ਫੋਲੋਵਰ ਨੱਚਣ ਵਾਲੇ ਜਾਂ ਹੋਰ ਊਲ ਪਟਾਂਗ ਬੋਲਣ ਵਾਲੇ, ਗਲਤ ਬੋਲਣ ਵਾਲੇ, ਤਮਾਸ਼ਾ ਕਰਨ ਵਾਲੇ, ਉਹਨਾਂ ਦੇ ਲੱਖਾਂ ਫੋਲੋਵਰ ਹੋਏਗੇ, ਮੈਂ ਮੰਨਦਾ। ਕਿਉਂ? ਕਿਉਂਕਿ ਉਹਨਾਂ ਦੀ ਵੀ ਉਹਨਾਂ ਨਾਲ ਟਿਊਨਿੰਗ ਮਿਲਦੀ ਹੋਏਗੀ, ਇਸ ਕਰਕੇ। ਤੇ ਸਾਡੀ ਟਿਊਨਿੰਗ ਮਿਲੇਗੀ, ਜਿਹੜਾ ਸਹੀ ਗੱਲ ਸਮਝੇਗਾ, ਸੱਚ ਸੱਚ ਬੋਲੇਗਾ, ਉਹਨਾਂ ਟਿਊਨਿੰਗ ਮਿਲੇਗੀ, ਉਹ ਸਾਨੂੰ ਫੋਲੋ ਕਰੇਗਾ। ਤੇ ਇਸ ਕਰਕੇ ਜਿਹੜਾ ਬੰਦਾ ਸੱਚ ਬੋਲਦਾ ਹੈ, ਉਹਦੇ ਫੋਲੋਵਰ ਨਹੀਂ ਕਦੀ ਬਣਦੇ, ਉਹ ਸਾਨੂੰ ਚਾਹੀਦੇ ਵੀ ਨਹੀਂ। ਅਗਰ ਮੇਰੇ ਫੋਲੋਵਰ ਜ਼ੀਰੋ ਵੀ ਹੋ ਜਾਏਂਗੇ ਨਾ, ਮੈਂ ਤਾਂ ਵੀ ਬਈ ਮੈਨੂੰ ਇਹਨਾਂ ਤੇ ਮੈਨੂੰ ਹੱਕ ਹੈ, ਮੇਰਾ ਰਾਈਟ ਬਣਦਾ ਹੈ ਕਿ ਮੈਂ ਆਪਣੀ ਸੱਚ ਦੀ ਵੀਡੀਓ ਪਾ ਸਕਦਾ, ਭਾਵੇਂ ਕੋਈ ਮੈਨੂੰ ਸੁਣੇ ਨਾ ਸੁਣੇ, ਮੈਂ ਤੇ ਪਾ ਸਕਦਾ ਨਾ। ਮੈਨੂੰ ਤੇ ਪਤਾ ਨਾ ਕਿ ਮੈਂ ਸੱਚ ਬੋਲ ਰਿਹਾ। ਤੇ ਅੱਜ ਦਾ ਪੰਜਾਬ, ਹਾਂ, ਹੋ ਸਕਦਾ ਕਿ ਅਗਰ 20 ਸਾਲ, 25 ਸਾਲ ਪਹਿਲਾਂ ਫੇਸਬੁੱਕ ਵਗੈਰਾ ਜਾਂ ਇਸ ਤਰ੍ਹਾਂ ਚੀਜ਼ਾਂ ਆ ਗਈਆਂ ਹੁੰਦੀਆਂ ਤੇ ਆਪਾਂ ਸੱਚ ਬੋਲਦੇ, ਤੇ ਪੁਰਾਣੇ ਬੁੱਢੇ, ਪੁਰਾਣੇ ਬਜ਼ੁਰਗ ਪਿੰਡਾਂ ਦੇ ਸੱਚ ਜਿਹੜਾ ਅੱਜ ਵੀ ਸੱਚ ਦੇ ਪਹਿਰਾ ਦਿੰਦੇ ਆ, ਉਹ ਸਾਡੀ ਵੀਡੀਓ ਜ਼ਰੂਰ ਸੁਣਦੇ, ਲੱਖਾਂ ਦਾ ਫੈਨ ਹੁੰਦੇ। ਲੇਕਿਨ ਅੱਜ ਹੁੰਦਾ ਜਿਹੜਾ ਪੰਜਾਬ ਹੈ, ਉਹ ਭਾਬੀ ਚੁੰਮਿਆਂ ਵਾਲੀ ਜਾਂ ਕੋਈ ਵੀ ਹੈ, ਇਹਨਾਂ ਦਾ ਫੈਨ ਹੈ, ਜਾਂ ਹੋਰ ਪੰਜਾਬ 'ਚ ਕਿੰਨੇ ਨੱਚਣ ਵਾਲੇ ਕੰਜਰਖਾਨੇ ਹੈ, ਇਹਨਾਂ ਦਾ ਲੱਖਾਂ ਦਾ ਫੈਨ ਹੈ, ਕਿਉਂਕਿ ਉਹ ਇਹਨਾਂ ਵੱਲ ਜਾ ਰਹੇ ਹੈ ਤੇ ਉਹਨਾਂ ਦੇ ਫੈਨ ਹੈ। ਉਹ ਸਾਡੇ ਫੈਨ ਉਹ ਹੈ ਜਿਹੜੇ ਇੱਕਦਮ ਰਾਈਟ ਗੱਲ ਕਰਦੇ ਆ, ਇੱਕਦਮ ਸੱਚ ਗੱਲ ਕਰਦੇ ਆ, ਸਬੂਤਾਂ ਦੇ ਨਾਲ ਗੱਲ ਕਰਦੇ ਆ।